ਜਿਵੇਂ ਕਿ ਮਸ਼ੀਨੀ ਯੁੱਗ ਹੈਗਾ ਆ, ਮਸ਼ੀਨਾਂ ਤਾਂ ਤੁਸੀਂ ਤਰ੍ਹਾਂ ਤਰ੍ਹਾਂ ਦੀਆਂ ਬਹੁਤ ਦੇਖੀਆਂ ਹੋਣਗੀਆਂ, ਪਰ ਅੱਜ ਤੁਹਾਨੂੰ ਇੱਕ ਬਹੁਤ ਹੀ ਦੁਰਲਭ ਤੇ ਪੁਰਾਣੀ ਗਜ਼ਬ ਮਸ਼ੀਨ ਆਪਾਂ ਦਿਖਾਉਣ ਜਾ ਰਹੇ ਹਾਂ। ਤੋ ਇਹ ਵੀਰ ਸਾਡਾ ਕ- ਪਿੰਡ ਕੱਚਾ ਮਾਛੀਵਾੜਾ ਵਿਖੇ ਸਿਲਾਈ ਦਾ ਕੰਮ ਕਰਦਾ। ਇਹਨਾਂ ਦੇ ਜਿਹੜੇ ਬਜ਼ੁਰਗ ਆ, ਉਹ ਵੀ ਪੁਰਾਤਨ ਸਮਿਆਂ ਤੋਂ ਇਹ ਜਿਹੜਾ ਸਿਲਾਈ ਦਾ ਕੰਮ ਅ, ਇੱਥੇ ਕਰਦੇ ਰਹੇ ਆ। ਸੋ ਇਹ ਜਿਹੜੀ ਮਸ਼ੀਨ ਆ, ਬਹੁਤ ਹੀ ਗੁੰਝਲਦਾਰ, ਦੇਖਣ ਨੂੰ ਤਾਂ ਬੜੀ ਗੁੰਝਲਦਾਰ ਮਸ਼ੀਨ ਲੱਗਦੀ ਆ। ਇੰਨਾ ਕੁ ਜ਼ਿਆਦਾ ਸਪੇਅਰ ਪਾਰਟ ਇਹਦੇ ਵਿੱਚ ਸਾਨੂੰ ਨਜ਼ਰ ਆਉਂਦਾ, ਤੇ ਆਪਾਂ ਇਹਨਾਂ ਤੋਂ ਇਹਦੇ ਬਾਰੇ ਪੁੱਛਣ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕੀ ਕੀ ਇਹ ਇਹਦੇ ਵਿੱਚ ਫੰਕਸ਼ਨ ਹੈਗੇ ਆ, ਕਿੱਥੋਂ ਦੀ ਇਹ ਮਸ਼ੀਨ ਬਣੀ ਹੋਈ ਆ। ਬਈ ਦੇਖਣੇ ਬਣਦੀ ਆ ਵੀ ਮਸ਼ੀਨ ਬਹੁਤ ਹੀ ਆਲਾ ਅ, ਦਰਜੇ ਦੀ ਜਿਹੜੀ ਇਹ ਮਸ਼ੀਨ ਇੱਕ ਹੈਗੀ ਆ।
ਇਹ ਕਾਜ ਕਰਦੀ ਹੈ।
ਇੱਕ ਮਿੰਟ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਆਪਣਾ ਨਾਂ, ਸ਼ੁਭ ਨਾਮ ਹੈਗਾ ਜੀ?
ਮੇਰਾ ਨਾਮ ਕੁਲਦੀਪ ਕੁਮਾਰ।
ਕੁਲਦੀਪ ਕੁਮਾਰ ਜੀ, ਇਹ ਜਿਹੜੀ ਮਸ਼ੀਨ ਆ, ਇਹ ਕੀ ਕੀ ਕੰਮਕਾਰ ਕਰਦੀ ਆ?
ਹਾਂਜੀ। ਹਾਂ, ਇਹ ਕਾਜ ਦਾ ਕੰਮ ਕਰਦੀ ਆ।
ਜਾਣੀ ਜਿਹੜੇ ਬਟਨਾਂ ਦੇ ਕਾਜ ਹੁੰਦੇ ਆ।
ਹਾਂ ਬਸ, ਇਹ ਜਰਮਨ ਦੀ ਬਣੀ ਆ।
ਠੀਕ ਠੀਕ। ਅੱਛਾ, ਕਿੱਥੇ ਦੀ ਬਣੀ ਹੋਈ ਹੈ ਮਸ਼ੀਨ?
ਜਰਮਨ ਦੀ।
ਜਰਮਨ ਦੀ।
ਹਾਂ,
ਇਹ ਇਹ ਕਿੰਨੇ ਕੁ ਸਾਲ ਪੁਰਾਣੀ ਹੋਣੀ ਹੈ ਮਸ਼ੀਨ?
ਇਹ ਘੱਟੋ ਘੱਟ ਸੱਤਰ ਅੱਸੀ ਸਾਲ ਪੁਰਾਣੀ ਮਸ਼ੀਨ ਆ।
ਸੋ ਦੇਖੋ ਜੀ, ਇਹਨਾਂ ਦਾ ਕਹਿਣ ਦੱਸਣ ਅਨੁਸਾਰ ਜਿਹੜੀ ਇਹ ਮਸ਼ੀਨ ਆ, ਇਹ ਸੱਤਰ ਤੋਂ ਅੱਸੀ ਸਾਲ ਇਹ ਇਹ ਪੁਰਾਣੀ ਹੈਗੀ ਆ।
ਪੁਰਾਣੀ।
ਕੀ ਮਸ਼ੀਨ ਦਾ ਕੀ ਨਾਂ ਇਹਦਾ?
ਇਹ ਉੱਥੇ ਸਿੰਗਰ ਦੀ ਆ।
Singer company.
ਆਹ ਲਿਖਿਆ ਬੰਦਾ।
ਹਾਂ ਜੀ, ਜੇ ਆਪਾਂ ਦੇਖਣ ਦੀ ਕੋਸ਼ਿਸ਼ ਕਰਾਂਗੇ, ਸਿੰਗਰ ਕੰਪਨੀ ਦੀ ਇਹ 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 ਮਸ਼ੀਨ ਇਹ ਹੈਗੀ ਆ। ਇਹ ਇਹ ਤੁਹਾਨੂੰ ਇਹਦੇ ਤੇ ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਹੋ ਗਏ ਪੰਤਾਲੀ ਸਾਲ ਹੋ ਗਏ ਕੰਮ ਕਰਦੇ।
ਚਾਲੀ ਪੰਤਾਲੀ ਸਾਲ ਤੁਹਾਨੂੰ ਹੋ ਗਏ ਇਹਦੇ ਤੇ ਕੰਮ ਕਰਦਿਆਂ ਨੂੰ, ਹਨਾ ਜੀ? ਸੋ ਇੱਕ ਵਾਰ ਫੇਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਬਹੁਤ ਜ਼ਿਆਦਾ ਵਧੀਆ ਮਸ਼ੀਨ ਆ, ਦੇਖਣ ਦੇ ਹੀ ਇੰਨੀ ਇਹ ਵਧੀਆ ਲੱਗਦੀ ਆ ਕਿ ਤੁਸੀਂ ਇਹ ਵੀਡੀਓ ਦੇਖ ਕੇ ਵੀ ਇਹ ਪੂਰਾ ਨਿਹਾਲ ਹੋ ਜਾਓਗੇ ਕਿ ਵਾਕਈ ਵੀ ਜਰਮਨ ਦੀ ਜਿਹੜੀ ਮਸ਼ੀਨ ਆ ਇੱਕ ਬਹੁਤ।
ਇਹ ਕਾਜ ਆਪੇ ਕਰਦੀ ਆ, ਆਪੇ ਕੱਟਦੀ ਆ।
ਹਾਂ ਜੀ, ਅੱਛਾ, ਇੱਕ ਮਿੰਟ ਦਿਖਾਓਗੇ ਕਿੱਦਾਂ ਦਾ ਕਾਜ ਕਰਿਆ ਇਹ?
ਹਾਂ,
ਆਹ ਤੁਸੀਂ ਦੇਖ ਸਕਦੇ ਆ ਕਿ ਆਹ ਜਿਹੜਾ ਆ ਕਾਜ, ਇਹ ਬਟਨ ਲਾਉਣ ਲਈ ਤਿਆਰ ਜਿਹੜਾ ਹੋ ਚੁੱਕਾ। ਦੇਖੋ ਵੀ ਜਿਉਂ-ਜਿਉਂ ਤਕਨੀਕ ਵਧੀ ਆ, ਉਸ ਹਿਸਾਬ ਦੇ ਨਾਲ ਮਸ਼ੀਨਰੀ ਵੀ ਨੇ ਵੀ ਤਰੱਕੀ ਕੀਤੀ ਆ। ਆਹ ਮਸ਼ੀਨ ਆ ਦੇਖੋ, ਬਿਲਕੁਲ ਸਾਇਲੈਂਟ ਇਹ ਚੱਲਦੀ ਆ। ਲਾਈਟ ਵੀ ਇਹਦੇ ਵਿੱਚ ਲੱਗੀ ਹੋਈ ਆ ਜਿੱਥੇ ਇਹ ਸੂਈ ਚੱਲ ਰਹੀ ਆ।
ਸੂਈ।
ਸੋ ਜੇ ਆਪਾਂ ਕੁਲਦੀਪ ਬਾਈ ਪੁਰਾਣੀ ਗੱਲ ਕਰੀਏ, ਪੁਰਾਣੇ ਸਮਿਆਂ ਦੀ, ਜਿਵੇਂ ਤੁਸੀਂ ਦੱਸਿਆ ਕਿ ਜਿਹੜੀ ਮਸ਼ੀਨ ਆ ਉਹ ਸੱਤਰ ਅੱਸੀ ਸਾਲ ਪੁਰਾਣੀ ਹੈਗੀ ਆ, ਉਦੋਂ ਤਾਂ ਇਹ ਜੇ ਆਪਾਂ ਦੇਖੀਏ ਵੀ ਆਹ ਸੜਕਾਂ ਵੀ ਇੱਥੇ ਆਪਣੇ ਲਗਭਗ ਹੈ ਨਹੀਂ ਸੀਗੀਆਂ, ਹਨਾ?
ਹਾਂਜੀ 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 ਹਾਂਜੀ। ਹਾਂ, ਜਦ ਤੋਂ ਪਹਿਲਾਂ ਦੀ।
ਤੇ ਹਨਾ, ਜਦ ਤੋਂ ਪਹਿਲਾਂ ਕੱਚੀਆਂ ਸੜਕਾਂ ਹੁੰਦੀਆਂ ਸੀ।
ਹਾਂ,
ਫਿਰ ਉਹ ਬਜ਼ੁਰਗ ਜਿਹੜੇ ਆ, ਉਹਨਾਂ ਹਾਲਾਤਾਂ ਵਿੱਚ ਇਹ ਮਸ਼ੀਨ ਕਿਵੇਂ ਲਈ ਹੋਊਗੀ?
ਇਹ ਜਦ ਜਲੰਧਰੋਂ ਲਏ ਤੇ ਅੱਸੀ ਰੁਪਏ ਚਾਂਦੀ ਦੇ ਦੀ,
ਚਾਂਦੀ ਦੇ ਰੁਪਈਆਂ ਦੀ ਅੱਸੀ ਰੁਪਈਏ ਦੀ।
ਅੱਸੀ ਅੱਸੀ ਰੁਪਏ ਜਲੰਧਰ ਤੋਂ ਤੁਰ ਕੇ।
ਬਹੁਤ ਇਹ ਇਹ ਵੀ ਬਹੁਤ ਵੱਡੀ ਇਹ ਗੱਲ ਕੀ ਹੈਗੀ ਆ ਬਾਈ। ਇਹਦਾ ਮਤਲਬ ਵੀ ਉਹਨਾਂ ਦਿਨਾਂ ਵਿੱਚ ਵੀ ਉਹਨਾਂ ਬਜ਼ੁਰਗਾਂ ਕੋਲ ਬਹੁਤ ਕੰਮ ਹੁੰਦਾ ਹੋਊਗਾ, ਹਨਾ ਜੀ?
ਹੂੰ। ਹਾਂ ਹਾਂ, ਕੰਮ ਅੱਜ ਸਾਡੇ ਘਰ ਤੇ ਹੋਰ ਕੋਈ ਨਹੀਂ ਤਾਂ ਮੈਂ ਛੋਟੇ ਤੱਕ।
ਅੱਛਾ ਜੀ, ਵੀ ਸ਼੍ਰੀ ਮਾਛੀਵਾੜਾ ਸਾਹਿਬ ਤੱਕ ਪੰਦਰਾਂ ਕਿਲੋਮੀਟਰ ਇੱਧਰ ਨੂੰ ਕਿਸੇ ਕੋਲ ਮਸ਼ੀਨ ਹੈ ਨਹੀਂ ਸੀ।
ਹਾਂ, ਛੇਰੀਆਂ ਛੂਰੀਆਂ ਤੱਕ ਤਾਂ। ਹੂੰ। ਹਾਂ, ਹੱਥਾਂ ਨਾਲ ਕੰਮ ਕਰਦੇ ਪਹਿਲਾਂ।
ਅੱਛਾ ਜੀ, ਤੋ ਜੇ ਆਪਾਂ ਇੱਕ ਗੱਲ ਹੋਰ ਕਰੀਏ ਕਿ ਫਿਰ ਉਹਨਾਂ ਦਿਨਾਂ ਵਿੱਚ ਤਾਂ ਐਦਾਂ ਕੋਈ ਕੱਪੜਾ ਲੱਤਾ ਸਵਾਉਂਦਾ ਨਹੀਂ ਤਾਂ ਵਿਆਹ ਸ਼ਾਦੀਆਂ ਵਿੱਚ ਕੱਪੜੇ ਸਵਾਏ ਜਾਂਦੇ ਤੇ।
ਹਾਂਜੀ। ਬਾ ਵਿਆਹਾਂ ਨੂੰ ਜਦ ਅਗਲੇ ਪਿੰਡੇ ਚਲੇ ਜਾਂਦੇ ਤੇ ਪਿੰਡ ਚਲੇ ਜਾਣਾ, ਉੱਥੇ ਸੀ ਨੇ ਕੱਪੜੇ।
ਅੱਛਾ, ਮਸ਼ੀਨ ਲੈ ਕੇ ਪਿੰਡ ਚਲੇ ਜਾਣਾ, ਫਿਰ ਫਿਰ ਉਹ ਤਾਂ ਫਿਰ ਕੱਪੜੇ ਸੀਂਦੇ ਸੀਂਦਿਆਂ ਨੂੰ ਉੱਥੇ ਕਈ ਕਈ ਦਿਨ ਲੱਗ ਜਾਂਦੇ ਹੋਣੇ ਆ।
ਮਹੀਨਾ ਮਹੀਨਾ ਪਿੰਡ ਪਿੰਡਾਂ ਦੇ ਵਿਆਹ ਕਈ ਹੁੰਦੇ ਤੇ ਇੱਕ ਦੇ ਚੱਕਣੀ, ਦੂਏ ਦੇ ਮਸ਼ੀਨ, ਦੂਏ ਦੇ ਤੀਏ ਦੇ, ਐਦਾਂ ਲੱਗਦਾ ਮਹੀਨੇ ਮਹੀਨੇ ਲੱਗ ਜਾਂਦੇ।
ਅੱਛਾ, ਮਹੀਨਾ। ਅੱਛਾ, ਹਾਂ ਹਾਂ, ਵੀ ਕਹਿਣ ਦਾ ਮਤਲਬ ਵੀ ਵੀ ਐਦਾਂ ਦਾ ਕਿ ਵੀ ਸੇਪੀਓ ਕਈ ਜਿਵੇਂ ਜਿਹੜੇ ਜੱਟ ਭਾਈ ਦੇ ਸੇ
ਅੱਗੇ ਸੇਪੀ ਹੁੰਦੀ ਸੀ, ਸੇਪੀ ਦਾਣੇ ਦਿੰਦੇ ਸੀ ਛੇ ਮਹੀਨੇ ਬਾਅਦ ਦਾਣੇ।
ਛੇ ਮਹੀਨੇ ਬਾਅਦ ਦਾਣੇ ਦੇ ਦੇਣੇ, ਵੀ ਸਾਰੇ ਟੱਬਰ ਦੇ ਸੂਟ ਇੱਕ ਵਾਰ ਜਾ ਕੇ ਸੀ ਆਣੇ, ਹਨਾ?
ਹਾਂ ਹਾਂ, ਉਹ ਵਿਆਹ ਦੇ ਵੱਖਰੇ ਪੈਸੇ ਹੁੰਦੇ ਨੇ।
ਜ਼ਿਆਦਾ ਤੁਸੀਂ ਜ਼ਿਆਦਾ ਕੰਮ ਕਿਹੜੇ ਪਿੰਡ ਦੇ ਵਿੱਚ ਕੀਤਾ?
ਅਸੀਂ ਸ਼ੇਰਗੜ੍ਹ 'ਚ ਜ਼ਿਆਦਾ ਕੰਮ ਕੀਤਾ ਹੁਣ ਤੱਕ।
ਪਿੰਡ ਸ਼ੇਰ ਪਿੰਡ ਸ਼ੇਰਗੜ੍ਹ ਦੇ ਵਿੱਚ ਜ਼ਿਆਦਾ ਉਹਨਾਂ ਬਜ਼ੁਰਗਾਂ ਨੇ ਕੰਮ ਕੀਤਾ, ਹਨਾ ਜੀ?
ਹਾਂ, ਜ਼ਿਆਦਾ ਸਾਡਾ ਪਿਆਰ ਤਾਂ। ਬਾਕੀ ਅਸੀਂ ਆਪਣੇ ਪਿੰਡ ਆ ਕਟਾਲਾ, ਹੇਡੋਂ, ਇਹ ਪਿੰਡ ਤੇ ਇੱਕ ਇੱਧਰ ਢਾਹੇ ਦੀ ਹੇਡੋਂ ਆ, ਉੱਥੇ ਤੱਕ ਵੀ ਕੀਤਾ।
ਹੂੰ, ਫਿਰ ਇਹਦਾ ਮਤਲਬ ਵੀ ਪੰਜਾਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਤੁਸੀਂ ਇਹ ਪਹਿਲਾਂ ਤੋਂ ਹੀ ਕੰਮ ਕਰਦੇ ਰਹੇ ਆ।
ਹਾਂਜੀ ਹਾਂਜੀ।
ਪਿਤਾ ਪੇ ਪੂਤ ਜਾਤ ਪੇ ਘੋੜਾ, ਬਹੁਤਾ ਨਹੀਂ ਤਾਂ ਥੋੜਾ ਥੋੜਾ।
ਹਾਂ, ਥੋੜਾ
ਕਿੰਨੇ ਸਾਲ ਦੀ ਉਮਰ ਆ ਤੇਰੀ ਸਮਰੱਥ?
ਹੋਰ।
ਸੱਤਵਾਂ ਲੱਗਿਆ ਛੇ ਸਾਲ, ਸੱਤਵਾਂ ਲੱਗਿਆ ਛੇ ਸਾਲ।
ਹੈਂ, ਕਿੰਨੇ? ਅੱਛਾ, ਸੱਤਵਾਂ ਲੱਗ ਗਿਆ ਤੈਨੂੰ। ਸੋ ਕੀਪੇ ਇਹ ਤੇਰੇ ਕੋਲ ਅਕਸਰ ਸਵੇਰ ਸ਼ਾਮ ਆਉਂਦਾ ਹੋਣਾ, ਹੈਨਾ?
ਹਾਂ,
ਫਿਰ ਮਾੜੀ ਮੋਟੀ ਮਸ਼ੀਨ ਵੀ ਚਲਾ ਲੈਂਦਾ?
ਪੂਰੀ ਪੂਰੀ ਗੇੜੇ, ਪੂ- ਪੂਰੇ ਗੇੜੇ ਦਿੰਦਾ।
ਪੂਰੀ ਚਲਾਉਂਦਾ? ਚਲਾ ਕੇ ਦਿਖਾਊਗਾ ਮਤਲਬ।
ਹਾਂ,
ਠੀਕ ਆ। ਕਹਿੰਦੇ ਆ ਵੀ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ। ਇਹ ਜਿਹੜਾ ਬੱਚਾ ਆ, ਇਹ ਕੀਪੇ ਦੇ ਦੱਸਣ ਅਨੁਸਾਰ ਵੀ ਬਹੁਤ ਵਧੀਆ ਮਸ਼ੀਨ ਚਲਾ ਲੈਂਦਾ, ਅੱਗੇ ਜਾ ਕੇ ਅੱਵਲ ਦਰਜੇ ਦਾ ਇਹ ਦਰਜੀ ਇਹ ਬਣੂਗਾ। ਉਹ ਕਾਕਾ ਕੀ ਸ਼ੁਭ ਨਾ, ਤੇਰਾ ਨਾਂ ਕੀ ਆ?
ਸਮਰੱਥ।
ਸਮਰੱਥ। ਉਹ ਤੇਰਾ ਨਾਂ ਵੀ ਸਮਰੱਥ ਆ, ਵਾਕਈ ਹੈਗਾ ਵੀ ਤੂੰ ਸਮਰੱਥ ਆ। ਦੇਖੋ ਵੀ ਬਹੁਤ ਵਧੀਆ ਇਹ ਮਸ਼ੀਨ ਇਹ ਚਲਾ ਰਿਹਾ।
ਖਤਮ।
ਕਿਹੜੀ ਕਲਾਸ ਵਿੱਚ ਪੜ੍ਹਦਾ?
ਯੂ ਕੇ ਜੀ।
ਯੂ ਕੇ ਜੀ ਵਿੱਚ, ਹਨਾ? ਤੇ ਕੀ ਕੀ ਪੜ੍ਹਾਉਂਦੀ ਆ ਮੈਡਮ?
ਹਿੰਦੀ ਸਾਰਾ ਕੁਝ।
ਸਾਰਾ ਕੁਝ ਪੜ੍ਹਾਉਂਦੀ ਆ। ਇਹ ਇਹ ਕੀਪਾ ਕੁਲਦੀਪ ਤੇਰਾ ਕੀ ਲੱਗਦਾ ਆ?
ਦਾਦਾ।
ਦਾਦਾ ਲੱਗਦਾ ਹੈ? ਅੱਛਾ, ਫਿਰ ਜਦੋਂ ਤੂੰ ਉਰੇ ਆਉਣਾ ਫਿਰ ਤੈਨੂੰ ਕੀ ਲੈ ਕੇ ਦਿੰਦਾ ਖਾਣ ਨੂੰ?
ਜੀ ਜੀ।
ਹੈਂ? ਚੀਜੀ? ਚੀਜੀ ਕਿਹੜੀ?
ਐ ਪਤਾ
ਜੀ।
ਹੂੰ, ਹੈਂ?
ਸਭ ਕੁਝ ਖਾ ਗਏ ਨੇ।
ਚੀਜ਼ੀ ਕਿਹੜੀ ਆ ਵੀ?
ਦੱਸ ਦੇ।
ਜਿਹੜੀ ਮਰਜ਼ੀ।
ਅੱਛਾ, ਸੋ ਵੀ ਕੁਲਦੀਪ ਜਿਵੇਂ ਕਿ ਕੱਪੜੇ ਪੂਰੇ ਸੀਣ ਦਾ ਮਾਹਰ ਆ, ਪੋਤਾ ਵੀ ਦਾ ਕੱਪੜੇ ਸੀਣ ਦੇ ਸਮਰੱਥ ਆ, ਨੌ ਵੀ ਦਾ ਸਮਰੱਥ ਆ। ਸੋ ਕੀਪੇ, ਇਹ ਵਾਹਿਗੁਰੂ ਕਰੇ ਅ, ਦਿਨ ਦੁੱਗਣੀ ਰਾਤ ਚੌਗਣੀ ਇਹ ਤੁਸੀਂ ਤਰੱਕੀ ਕਰੋ। ਆ ਵੀਡੀਓ ਅ, ਜਿਹੜੀ ਬਣੀ ਆ, ਇਹ ਬੜੀ ਦੂਰ ਦੂਰ ਤੱਕ ਲੋਕਾਂ ਨੇ ਇਹ ਤੇਰੀ ਦੇਖਣੀ ਆ। ਸੋ ਅ, ਤੂੰ ਬਹੁਤ ਵਧੀਆ ਸਮਾਂ ਸਾਨੂੰ ਦਿੱਤਾ, ਸੋ ਧੰਨਵਾਦ।
ਠੀਕ।